ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ, ਹਮ ਅਪਰਾਧੀ ਸਦ ਭੂਲਤੇ। ਜਦੋਂ ਤੇਰੀ ਇਹ ਸੋਚ ਬਣ ਗਈ, ਕਹਿਣਾ ਬਿਰਤੀ ਬਣ ਗਈ। ਇੱਕ ਗਿਆਨੀ ਜੀ, ਕੋਈ ਵਿਦਵਾਨ, ਗੁਰਬਾਣੀ ਦੀ ਵਿਚਾਰ ਚੱਲ ਰਹੀ ਸੀ, ਉਹਨਾਂ ਨੇ ਇੱਕ ਗੱਲ ਸੁਣਾਈ। ਕਹਿੰਦਾ ਵੀ ਕਿਤੇ ਕਥਾ ਦੀ ਡਿਊਟੀ ਸੀ, ਕਥਾ ਕਰਕੇ ਜਦੋਂ ਸਮਾਪਤੀ ਹੋਈ, ਇੱਕ ਸੱਜਣ ਆਇਆ, ਉਹ ਘਰ ਲੈ ਗਿਆ ਚਾਹ ਪਾਣੀ ਛਕਾਉਣ ਵਾਸਤੇ। ਜਦੋਂ ਘਰ ਗਿਆ, ਕਹਿੰਦਾ ਮੈਂ ਗਿਆਨੀ ਜੀ ਕਹਿੰਦੇ ਉਹਦੇ ਘਰ ਦੇ ਵਿੱਚ, ਕਹਿੰਦੇ ਘਰ ਬਹੁਤ ਵੱਡਾ ਸੀ, ਕਈ ਲੱਖ ਦਾ ਕਹਿੰਦੇ ਘਰ ਬਣਿਆ ਹੋਇਆ, ਚੰਗੀ ਕੋਠੀ, ਚੰਗੀ ਗੱਡੀ ਖੜੀ ਪੰਜਾਹ ਲੱਖ ਦੀ ਘਰ ਦੇ ਵਿੱਚ, ਬਹੁਤ ਵੱਡਾ ਕਾਰੋਬਾਰ। ਕਹਿੰਦਾ ਮੈਂ ਜਦ ਅੰਦਰ ਗਿਆ ਬੈਡਰੂਮ ਦੇ ਵਿੱਚ, ਮੈਨੂੰ ਬਿਠਾਇਆ, ਮੇਰੀ ਉੱਪਰ ਨਿਗਾਹ ਚਲੀ ਗਈ। ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਵੱਡੀ ਕਿੰਨੇ ਤਸਵੀਰ ਲੱਗੀ, ਬਹੁਤ ਵੱਡੀ ਤਸਵੀਰ ਲੱਗੀ ਹੋਈ। ਉਹ ਕਹਿੰਦੇ ਜੀ ਇਹ ਤਸਵੀਰ ਤੁਸੀਂ ਕਿਵੇਂ ਲਾਈ ਐਡੀ ਵੱਡੀ, ਤੁਹਾਡੇ ਕੋਲ ਤਾਂ ਬੜਾ ਪੈਸਾ ਲੱਗਦਾ। ਕਹਿੰਦੇ ਸਾਰੀ ਕਿਰਪਾ ਇਹਨਾਂ ਦੀ ਆ, ਜਿਨ੍ਹਾਂ ਦੀ ਤਸਵੀਰ ਲੱਗੀ ਹੈ ਕਨਾ ਧੰਨ ਗੁਰੂ ਰਾਮਦਾਸ ਦੀ, ਸਾਰੀ ਕਿਰਪਾ ਇਹਨਾਂ ਦੀ ਆ। ਉਹਨੇ ਆਪਣੀ ਹੱਡ ਬੀਤੀ ਪਿਆਰੇ ਫਿਰ ਗਿਆਨੀ ਜੀ ਨੂੰ ਨਾ ਦੱਸੀ। ਕਹਿੰਦਾ ਕੋਈ ਬਹੁਤੀ ਜ਼ਮੀਨ ਵੀ ਨਹੀਂ, ਦੋ ਢਾਈ ਕਿੱਲੇ ਜ਼ਮੀਨ ਦੇ ਨੇ, ਗੁਜ਼ਾਰਾ ਕਰਦੇ ਸੀ ਬਸ। ਮੈਂ ਆਪਣੇ ਇੱਕ ਬੇਟੀ ਸੀ, ਇੱਕ ਬੇਟਾ ਹੈਗਾ, ਕਈ ਲੱਖ ਲਾ ਕੇ ਕਹਿੰਦੇ ਆਪਣੇ ਬੇਟੇ ਨੂੰ ਮੈਂ ਬਾਹਰ ਤੋਰਨਾ ਕੀਤਾ। ਕਹਿੰਦੇ ਰਸਤੇ ਦੇ ਵਿੱਚ ਹੀ ਰੁਕ ਗਿਆ, ਪੈਸਾ ਬਹੁਤ ਲੱਗ ਗਿਆ, ਕਈ ਲੱਖ ਰੁਪਈਆ ਲੱਗ ਗਿਆ, ਪਰ ਗਿਆ ਨਾ। ਕਰਜ਼ਾ ਚੁੱਕ ਕੇ ਕੁਝ ਜ਼ਮੀਨ ਵੇਚ ਕੇ ਭੇਜਿਆ ਸੀ। ਉਹ ਕਈ ਲੱਖ ਖਰਾਬ ਹੋ ਗਿਆ, ਕਹਿੰਦੇ ਉੱਤੇ ਹੋਰ ਕਈ ਲੱਖ ਲਾ ਕੇ ਇਹਨੂੰ ਵਾਪਸ ਘਰ ਮੰਗਾਇਆ। ਕਹਿੰਦੇ ਮੈਂ ਬੜੇ ਪਰੇਸ਼ਾਨ ਸੀ, ਮੈਂ ਬਹੁਤ ਔਖਾ ਹੋਇਆ ਜ਼ਿੰਦਗੀ ਦੇ ਵਿੱਚ, ਬੜੇ ਦੁੱਖ ਸੁੱਖ ਆਏ, ਬਹੁਤ ਸਮਾਂ ਮੈਂ ਪਰੇਸ਼ਾਨ ਰਿਹਾ। ਕੋਈ ਸੱਜਣ ਮਿਲਿਆ ਮੈਨੂੰ, ਉਹਨੇ ਮੈਨੂੰ ਫਿਰ ਦੱਸਿਆ ਵੀ ਤੂੰ ਗੁਰੂ ਰਾਮਦਾਸ ਦੇ ਘਰ ਵਿੱਚ ਜਾ। ਮੈਂ ਜਦੋਂ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਗਿਆ, ਕਹਿੰਦੇ ਜਾ ਕੇ ਮੈਂ ਚੂਲਾ ਲੈਤਾ, ਸਰੋਵਰ ਦੇ ਵਿੱਚੋਂ ਚੂਲਾ ਛਕ ਕੇ ਨਮਸਕਾਰ ਕੀਤੀ, ਅਰਦਾਸ ਕੀਤੀ। ਪਰ ਮੇਰਾ ਮਨ ਬਹੁਤ ਪਰੇਸ਼ਾਨ ਸੀ, ਮੈਂ ਕਰਜ਼ਾ ਬਹੁਤ ਦੇਣਾ ਸੀ, ਕਈ ਲੱਖ ਦਾ ਮੈਂ ਕਰਜ਼ਈ ਹੋ ਚੁੱਕਿਆ ਸੀ। ਹਰ ਵੇਲੇ ਮਨੇ ਮਨ ਪਰੇਸ਼ਾਨ ਰਹਿੰਦਾ ਸੀ। ਮੈਂ ਨਮਸਕਾਰ ਵੀ ਕੀਤੀ, ਅਰਦਾਸ ਵੀ ਕੀਤੀ, ਸਰੋਵਰ ਦੇ ਵਿੱਚ ਚੂਲਾ ਵੀ ਲੈਤਾ। ਕੁਝ ਸਮਾਂ ਬੈਠਿਆ ਪਰ ਮਨ ਲੱਗੇ ਕਿਵੇਂ? ਕਿਉਂ? ਮਨ ਘਰ ਦੇ ਵਿੱਚ ਸੀ, ਪਰੇਸ਼ਾਨੀ ਵਿੱਚ ਤੁਰਿਆ ਫਿਰਦਾ ਸੀ ਵੀ ਕੀ ਕੀਤਾ ਜਾਏ, ਔਖਾ ਬੜਾ ਸੀ। ਇੰਨਾ ਕਰਜ਼ਾ ਚੁੱਕ ਕੇ ਜ਼ਮੀਨ ਵੇਚ ਕੇ ਬਾਹਰ ਭੇਜਿਆ ਤੇ ਵਾਪਸ ਆ ਗਿਆ, ਕੋਲੋਂ ਹੋਰ ਪੈਸੇ ਲੱਗ ਗਏ, ਉਹਦਾ ਵਿਆਜ ਬਹੁਤ ਬਣ ਚੁੱਕਿਆ ਸੀ। ਮੇਰਾ ਮਨ ਡੋਲਦਾ ਸੀ, ਇੰਨਾ ਮਨ ਖਿੱਚ ਕੇ ਕਹਿੰਦਾ ਮੈਂ ਜਦੋਂ ਵਾਪਸ ਉੱਥੋਂ ਆ ਰਿਹਾ ਸੀ, ਕਹਿੰਦਾ ਬੱਸ ਦੇ ਵਿੱਚ ਮੈਂ ਸ਼ਹਿਰ ਦੇ ਵਿੱਚ ਰੁਕਿਆ ਇੱਕ, ਉੱਥੋਂ ਇੱਕ ਜ਼ਹਿਰ ਲੈਤੀ ਵੀ ਆਤਮ ਹੱਤਿਆ ਕਰਾਂਗਾ, ਬੱਚੇ ਆਪੇ ਪਲਦੇ ਰਹਿਣਗੇ। ਇੰਨਾ ਪਰੇਸ਼ਾਨ ਹੋ ਗਿਆ, ਇੰਨਾ ਕਰਜ਼ਈ ਹੋ ਗਿਆ, ਮੈਂ ਕਰਾਂ ਕੀ ਹੁਣ? ਮੈਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਬੇਨਤੀ ਵੀ ਕੀਤੀ, ਮਹਾਰਾਜ ਕਰ ਦਿਓ ਕਿਰਪਾ, ਮੈਂ ਬਹੁਤ ਪਰੇਸ਼ਾਨ ਹਾਂ। ਬੱਸ ਰੁਕੀ ਤੇ ਮੈਂ ਸ਼ਹਿਰ ਗਿਆ, ਕਿਸੇ ਦੁਕਾਨ ਤੋਂ ਉੱਪਰੋਂ ਕਹਿੰਦਾ ਮੈਂ ਜ਼ਹਿਰ ਲੈ ਆਇਆ, ਇੱਕ ਟੀਕਾ ਲੈ ਆਇਆ, ਮੈਂ ਲਾ ਲਾਂਗਾ ਤੇ ਮਰ ਜਾਵਾਂਗਾ, ਆਤਮ ਹੱਤਿਆ ਕਰਾਂਗਾ ਅੱਜ। ਕਹਿੰਦਾ ਆ ਕੇ ਮੈਂ ਬੱਸ ਦੇ ਵਿੱਚ ਜਿਹੜੀ ਆਮ ਪਿੰਡਾਂ ਨੂੰ ਬੱਸਾਂ ਆਉਂਦੇ ਨੇ, ਕਹਿੰਦਾ ਉਹਦੇ ਵਿੱਚ ਬੈਠ ਗਿਆ। ਮੇਰਾ ਮਨ ਬੜਾ ਉਦਾਸ ਹੈ। ਕਹਿੰਦਾ ਇੱਕ ਸੱਜਣ ਮੇਰੀ ਸੀਟ ਦੇ ਕੋਲ ਆ ਕੇ ਬੈਠ ਗਿਆ ਮੇਰੇ ਕੋਲੇ। ਕਹਿੰਦਾ ਮੇਰੇ ਕੋਲੇ ਆ ਕੇ ਬੈਠਿਆ, ਕਹਿਣ ਲੱਗਿਆ, ਕਹਿੰਦੇ ਕੀ ਗੱਲ ਤੂੰ ਉਦਾਸ ਬਹੁਤ ਆਂਗਾ, ਕਿਉਂ ਬੇਚੈਨੀ ਦੇ ਵਿੱਚ ਤੁਰਿਆ ਫਿਰਦਾ ਗਾ? ਕਹਿੰਦਾ ਉਸ ਨੂੰ ਮੈਂ ਸਾਰੀ ਗੱਲ ਦੱਸੀ ਵੀ ਕਰਾਂ ਕੀ, ਬੱਚੇ ਨੂੰ ਬਾਹਰ ਭੇਜਿਆ ਸੀ, ਜ਼ਮੀਨ ਵੇਚ ਕੇ ਪੈਸਾ ਲਾ ਕੇ, ਉਹ ਜਾ ਨਾ ਸਕਿਆ, ਰਸਤੇ ਦੇ ਵਿੱਚੋਂ ਵਾਪਸ ਆ ਗਿਆ, ਹੋਰ ਪੈਸੇ ਲੱਗ ਗਏ, ਮੈਂ ਕਰਜ਼ਈ ਬਹੁਤ ਹੋ ਗਿਆ, ਮੈਂ ਬੜਾ ਪਰੇਸ਼ਾਨ ਹਾਂ।
ਉਹਨੇ ਫਿਰ ਮੈਨੂੰ ਇੱਕ ਗੱਲ ਦੱਸੀ ਵੀ ਤੂੰ ਇੱਕ ਕੰਮ ਕਰ ਲੈ, ਤੂੰ ਲਾਟਰੀ ਪਾ। ਉਹ ਕਹਿੰਦਾ ਵੀ ਮੈਂ ਤਾਂ ਕਿਤੇ ਤਾਂਸ, ਜੂਆ, ਲਾਟਰੀ ਤਾਂ ਕਿਤੇ ਕੰਮ ਹੀ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ, ਮੈਂ ਨਹੀਂ ਕਿਤੇ ਪਾਇਆ। ਕਹਿੰਦਾ ਮੇਰੇ ਕਹਿਣ ਤੇ ਤੇਰੇ ਕੋਲੇ ਪੈਸੇ ਨਹੀਂ, ਤੈਨੂੰ ਮੈਂ ਦੋ ਸੌ ਰੁਪਇਆ ਨੇ ਜੇਬ ਦੇ ਵਿੱਚੋਂ ਕੱਢਿਆ, ਉਹਦੇ ਜੇਬ ਦੇ ਵਿੱਚ ਪਾ ਦਿੱਤਾ, ਲੈ ਤੂੰ ਦੋ ਸੌ ਦੀ ਲਾਟਰੀ ਤਾਂ ਪਾ, ਪਤਾ ਹੀ ਨਹੀਂ ਹੁੰਦਾ ਕਰਮ ਖੁੱਲ੍ਹ ਜਾਣ। ਕਹਿੰਦਾ ਮੈਂ ਸੋਚੀ ਜਾਵਾਂ। ਉਹਨੇ ਮੈਨੂੰ ਪੈਸੇ ਵੀ ਦਿੱਤੇ ਦੋ ਸੌ ਰੁਪਈਆ, ਉਹਨੇ ਮੈਨੂੰ ਰਸਤਾ ਵੀ ਦੱਸਿਆ। ਘਰ ਆਇਆ, ਕਹਿੰਦੇ ਘਰ ਆ ਕੇ ਮੇਰਾ ਇੱਕ ਮਿੱਤਰ ਸੀ, ਕਹਿੰਦੇ ਵੈਲਡਿੰਗ ਦਾ ਕੰਮ ਕਰਦਾ ਸੀ। ਮੈਂ ਉਹਦੇ ਕੋਲੇ ਸਾਰੀ ਉਹਦੇ ਕੋਲੇ ਦੱਸੀ ਗੱਲ। ਉਹ ਕਹਿੰਦੇ ਇਹ ਲਾਟਰੀਆਂ ਦਾ ਕੰਮ ਕਰਦਾ ਸੀ। ਮੇਰੇ ਮਿੱਤਰ ਨੇ ਕਹਿੰਦਾ ਮੈਨੂੰ ਨਾਲ ਲੈ ਕੇ ਕਹਿੰਦੇ ਦੂਸਰੇ ਦਿਨ ਉਹ ਦੋ ਸੌ ਦੀ ਜਿਹੜਾ ਮੈਨੂੰ ਦਿੱਤਾ ਸੀ, ਕਹਿੰਦੇ ਜਿਹੜਾ ਬੱਸ ਦੇ ਵਿੱਚ ਸੱਜਣ ਨੇ, ਉਸੇ ਦੋ ਸੌ ਦੀ ਕਹਿੰਦਾ ਮੈਂ ਲਾਟਰੀ ਪਾ ਦਿੱਤੀ। ਪਰ ਮੈਂ ਫਿਰ ਵੀ ਮੇਰਾ ਮਨ ਬੇਚੈਨ ਸੀ। ਮੈਨੂੰ ਪਰਚੀ ਦਿੱਤੀ ਵੀ ਪਰਸੋਂ ਨੂੰ ਇਹ ਲਾਟਰੀ ਨਿਕਲਣੀ ਆ, ਤੂੰ ਪਰਚੀ ਲੈ ਕੇ ਆ ਜੀਂ। ਇਹ ਤਾਂ ਕਰਮ ਨੇ, ਕੀ ਪਤਾ ਕਿਹਦੀ ਕਿਸਮਤ ਖੁੱਲੇਗੀ। ਮੈਂ ਅਰਦਾਸ ਕੀਤੀ, ਪਰ ਮਨ ਜ਼ਹਿਰ ਦਾ ਟੀਕਾ ਮੇਰੇ ਕੋਲੇ ਆ ਵੀ ਲਾ ਲਵਾਂ, ਮਰ ਜਾਵਾਂਗਾ ਪਰਾਂ। ਪਰ ਗੁਰੂ ਪਿਆਰਿਓ ਕਿਵੇਂ ਕਰਮ ਖੋਲ੍ਹਦਾ ਗਾ, ਕਿਵੇਂ ਤਕਦੀਰ ਬਦਲਦਾ ਗਾ। ਉਹ ਕਿਸੇ ਨਾ ਕਿਸੇ ਵਿਧੀ ਕੋਈ ਨਾ ਕੋਈ ਬਣਾ ਦਿੰਦਾ ਗਾ। ਕੀ ਹੋਇਆ, ਕਹਿੰਦਾ ਲਾਟਰੀ ਪਾ ਕੇ ਮੈਂ ਘਰ ਆਇਆ, ਕਹਿੰਦੇ ਦੋ ਦਿਨ ਘਰ ਦੇ ਵਿੱਚ ਰਿਹਾ, ਮੇਰਾ ਮਨ ਬੜੇ ਪਰੇਸ਼ਾਨ ਆਗਾ। ਪਰ ਮੈਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਵੀ ਕਰਦਾ, ਪਰ ਮਨ ਦੇ ਵਿੱਚ ਸ਼ਾਂਤੀ ਨਾ ਆਈ। ਮੈਂ ਇਹੀ ਸੋਚੀ ਜਾਂਦਾ ਮੈਂ ਇੰਨਾ ਕਰਜ਼ਾ ਮੈਂ ਦੇਵਾਂਗਾ ਕਿਵੇਂ, ਜੇ ਟੀਕਾ ਲਾ ਲਿਆ ਵਧੀਆ ਆਤਮ ਹੱਤਿਆ ਕਰਕੇ ਮਰ ਜਾਵਾਂਗਾ, ਪਰ ਬੱਚੇ ਆਪੇ ਪਲਦੇ ਰਹਿਣਗੇ। ਮੈਂ ਇਹੀ ਸੋਚੀ ਜਾਂਦਾ। ਤੀਸਰਾ ਦਿਨ ਹੋਇਆ, ਕਹਿੰਦਾ ਜਦੋਂ ਜਦੋਂ ਲਾਟਰੀ ਕਹਿੰਦੇ ਨਿਕਲੀ, ਕਹਿੰਦੇ ਅਖਬਾਰਾਂ ਦੇ ਵਿੱਚ ਖਬਰ ਲੱਗੀ, ਬਕਾਇਦਾ ਮੇਰਾ ਨਾਮ ਆਇਆ, ਮੈਨੂੰ ਫੋਨ ਆਏ ਵੀ ਤੂੰ ਸਾਡੇ ਕੋਲ ਇੱਕ ਵਾਰੀ ਪਰਚੀ ਲੈ ਕੇ ਆ। ਜਦੋਂ ਕਹਿੰਦਾ ਮੈਂ ਆਪਣੇ ਮਿੱਤਰ ਨੂੰ ਕਹਿੰਦਾ ਲੈ ਕੇ ਗਿਆ, ਪਰਚੀ ਬੁਲਾਈ, ਜਦੋਂ ਸਾਰੀ ਪੜਤਾਲ ਕਰਕੇ ਸਾਰਿਆਂ ਨੇ ਕਹਿੰਦੇ ਦਫ਼ਤਰ ਦੇ ਵਿੱਚ ਬੈਠ ਕੇ ਜਦੋਂ ਪਰਚੀ ਵਾਰ-ਵਾਰ ਕਹਿੰਦੇ ਮਿਲਾਉਂਦੇ ਨੇ, ਦੇਖਦੇ ਨੇ, ਕਹਿੰਦਾ ਵੀ ਐਸੀ ਗੁਰੂ ਦੀ ਕਿਰਪਾ ਹੋਈ, ਦੋ ਕਰੋੜ ਦੀ ਕਹਿੰਦਾ ਮੇਰੀ ਲਾਟਰੀ ਨਿਕਲ ਆਈ, ਜਿਹੜੀ ਮਨ ਦੀ ਪਰੇਸ਼ਾਨੀ ਤੀ ਦੂਰ ਹੋ ਗਈ। ਮੈਨੂੰ ਫਿਰ ਇੰਨੀ ਗੁਰੂ ਤੇ ਸਰਧਾ ਬਚ ਗਈ। ਗਿਆਨੀ ਜੀ ਨੂੰ ਦੱਸੇ ਸਾਰੀਆਂ ਗੱਲਾਂ ਉਹਨੇ ਘਰ ਦੇ ਵਿੱਚ ਬਿਠਾ ਕੇ, ਨਾਲੇ ਚਾਹ ਪਾਣੀ ਛਕਾ ਰਿਹਾ, ਨਾਲੇ ਦੱਸ ਰਿਹਾ। ਕਹਿੰਦਾ ਵੀ ਗੁਰੂ ਰਾਮਦਾਸ ਨੇ ਐਸੀ ਕਿਰਪਾ ਕੀਤੀ ਦੋ ਕਰੋੜ ਦੀ, ਕਿਸੇ ਮੈਂ ਇੱਕ ਇੱਕ ਰੁਪਈਏ ਨੂੰ ਤਰਸਦਾ ਸੀ ਵੀ ਇੰਨਾ ਵਿਆਜ, ਇੰਨਾ ਕਰਜ਼ਾ ਮੈਂ ਕਿਵੇਂ ਲਾਵਾਂਗਾ, ਪਰ ਵੇਖ ਵਿਧੀ ਕਿਵੇਂ ਬਣਾਉਂਦਾ ਗਾ। ਮੈਂ ਕਰਜ਼ਾ ਵੀ ਲਾਤਾ, ਮੈਂ ਕੋਠੀ ਵੀ ਪਾ ਲਈ, ਗੱਡੀ ਵੀ ਲੈ ਲਈ, ਸਭ ਕੁਛ, ਪਰ ਮੈਂ ਹੁਣ ਗੁਰੂ ਰਾਮਦਾਸ ਦਾ ਕਹਿੰਦੇ ਘਰ ਦੇ ਵਿੱਚ ਆਏ ਸਾਲ ਪ੍ਰਕਾਸ਼ ਦਿਹਾੜਾ ਉਹਨਾਂ ਦਾ ਮੈਂ ਮਨਾਉਣਾ, ਬੜੇ ਜ਼ੋਰ ਸ਼ੋਰ ਦੇ ਨਾਲ ਮਨਾਉਣਾ ਗਾ। ਗੁਰੂ ਰਾਮਦਾਸ ਦਾ ਪ੍ਰਕਾਸ਼ ਗੁਰਪੁਰਬ ਮੈਂ ਆਪਣੇ ਘਰ ਦੇ ਵਿੱਚ ਸ੍ਰੀ ਅਖੰਡ ਪਾਠ ਆਰੰਭ ਕਰਵਾ ਕੇ ਸਾਰਾ ਪਰਿਵਾਰ ਸਾਡਾ ਸੇਵਾ ਕਰਦਾ ਗਾ, ਬਾਣੀ ਸੁਣਦੇ ਆ, ਕੀਰਤਨ ਕਰਾਉਂਦੇ ਆ, ਉਹਨਾਂ ਦੀ ਯਾਦ ਮਨਾਉਂਦੇ ਆ। ਇਹ ਸਾਰੀ ਕਿਰਪਾ ਇਹਨਾਂ ਦੀ ਹੋਈ ਆ। ਇਸ ਕਰਕੇ ਮੈਂ ਘਰ ਦੇ ਵਿੱਚ ਤਸਵੀਰ ਗੁਰੂ ਰਾਮਦਾਸ ਦੀ ਵੱਡੀ ਲਾਈ ਆ, ਤੇ ਨਹੀਂ ਮੈਂ ਦੁਨੀਆ ਤੋਂ ਮਰ ਜਾਣਾ ਸੀ, ਆਤਮ ਹੱਤਿਆ ਕਰ ਲੈਣੀ ਸੀ, ਪਰ ਕਿਰਪਾ ਹੋ ਗਈ। ਉਹ ਜ਼ਿੰਦਗੀ ਬਦਲਦਾ ਗਾ ਪਿਆਰਿਓ, ਕਿਉਂਕਿ ਕਈ ਵਾਰੀ ਬੰਦਾ ਭੁੱਲ ਜਾਂਦਾ ਗਾ, ਪਰ ਪਾਤਸ਼ਾਹ ਜੀ ਕਹਿੰਦੇ ਭੁੱਲੀ ਨਾ, ਤੂੰ ਨਿਮਾਣਾ ਜਿਹਾ ਹੋ ਕੇ ਜੇ ਦਰ ਤੇ ਆ ਕੇ ਤਾਂ ਵੇਖ, ਉਹ ਤੇਰੀ ਕਿਸਮਤ ਕਿਵੇਂ ਬਦਲੇਗਾ। ਦੁਨੀਆ ਨਹੀਂ ਬਦਲਦੀ, ਦੁਨੀਆ ਤਾਂ ਮਜ਼ਾਕ ਉਡਾਉਂਦੀ ਹੈ ਪਿਆਰਿਓ, ਪਰ ਗੁਰੂ ਜੀ, ਸਤਿਗੁਰੂ ਜੀ ਕਰਮ ਕਿਸਮਤ ਬਦਲਦੇ ਨੇ।